ਸਤਿ ਸ਼੍ਰੀ ਅਕਾਲ, ਗੁਰਸ਼ਿਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅੱਜ ਅਸੀਂ ਤੁਹਾਨੂੰ Chandigarh Lake ਤੇ ਲੈ ਕੇ ਆਏ ਹਾਂ, ਜਿੱਥੇ ਕਿ ਬਹੁਤ ਜ਼ਿਆਦਾ ਕਰਾਊਡ ਹੈ ਜਿਹੜਾ ਸੰਡੇ ਵਾਲੇ ਦਿਨ ਖਾਸ ਰਹਿੰਦਾ Chandigarh Lake ਤੇ ਜਿਹੜਾ ਇਸ ਤਰ੍ਹਾਂ ਕਰਾਊਡ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇੱਥੇ ਤੁਸੀਂ ਆਪਣੀਆਂ ਸਕੈਚ ਤਸਵੀਰਾਂ ਜਿਹੜੀਆਂ ਬਣਵਾ ਸਕਦੇ ਹੋ। ਸੋ ਫੈਮਲੀਆਂ ਅੱਜ ਬਹੁਤ ਪਹੁੰਚੇ ਹੋਈਆਂ ਨੇ। ਅੱਜ ਪਹਾੜਾਂ ਦੇ ਵਿੱਚ ਜਿਹੜਾ ਮੌਸਮ ਹੈ ਸਾਫ਼ ਹੈ। ਸਾਹਮਣੇ ਦੇਖ ਸਕਦੇ ਹੋ ਤੁਸੀਂ ਪਹਾੜੀਆਂ ਜਿਹੜੀਆਂ ਉਹ ਦਿਖ ਰਹੀਆਂ ਨੇ, ਕਿਉਂਕਿ ਪਿਛਲੇ 2-3 ਦਿਨ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਸੀ। ਤਾਂ ਦੇਖ ਸਕਦੇ ਹੋ ਤੁਸੀਂ, ਅੱਜ ਅਸੀਂ ਆਪਣੇ ਬੱਚੇ ਨੂੰ ਲੈ ਕੇ ਆਏ ਹਾਂ ਘੁਮਾਉਣ। ਤਾਂ ਦੇਖੋ ਤੁਸੀਂ, ਆਕਾਰ ਲੈ ਰਿਹਾ ਨਜ਼ਾਰੇ ਪੂਰੇ। ਅਸੀਂ ਪਹਿਲਾਂ ਤੁਹਾਨੂੰ ਕਰਾਊਡ ਦਿਖਾਉਂਦੇ ਹਾਂ ਕਿਸ ਤਰ੍ਹਾਂ, ਤੇ ਇੱਥੇ ਜਿਹੜੇ ਲੋਕ ਨੇ ਅੱਜ ਬਹੁਤ ਜ਼ਿਆਦਾ ਰਸ਼ ਹੈ। ਸੋ ਭਰੀ ਪਈ ਹੈ ਪੂਰੀ ਲੇਕ ਲੋਕਾਂ ਦੇ ਨਾਲ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਜਿਹੜੇ ਅੱਜ ਪਹੁੰਚੇ ਹੋਏ ਨੇ। ਸੋ ਦੇਖੋ, ਗੁਰਸ਼ਿਰਕਤ ਆਪਣੀ ਮੰਮੀ ਦੇ ਨਾਲ ਤੁਰਿਆ ਹੋਇਆ। ਹਾਂਜੀ, ਇੱਧਰ ਦੇਖੋ, ਛੱਡ ਦੇ ਇਕੱਲੇ ਨੂੰ 10 ਮਿੰਟ। ਆ ਜਾਓ ਇੱਧਰ, ਆ ਜਾਓ। ਛੱਡ ਦੇ, ਛੱਡ ਦੇ, ਉਂਗਲੀ ਛੱਡ ਦੇ। ਅੱਛਾ ਚੱਲ ਕੋਈ ਨਹੀਂ। ਹਾਂਜੀ ਅਕਾਲ, ਆ ਗਈ, ਆ ਗਈ ਹੈ। ਚੀਜੀ, ਚੀਜੀ ਖਾਣੀ ਹੈ? ਚੀਜੀ ਬਾਅਦ ਚੋਂ ਖਾਣੇ ਆ, ਪਹਿਲਾਂ ਘੁੰਮ ਲੈ। ਚੀਜੀ ਬਾਅਦ ਮੇਂ, ਪਹਿਲਾਂ ਘੁੰਮ ਲੈ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਜਿਹੜਾ ਕਰਾਊਡ ਆ ਇੱਥੇ। ਸੋ ਲੋਕ ਬਹੁਤ ਦੂਰੋਂ ਦੂਰੋਂ ਅੱਜ ਆਏ ਹੋਏ ਨੇ ਲੇਕ ਤੇ। ਲੇਕ ਤੇ ਬਹੁਤ ਸਾਰੇ ਲੋਕ ਜਿਹੜੇ ਸੈਰ ਕਰਨ ਆਉਂਦੇ ਨੇ, ਚਾਹੇ ਉਹ ਪੋਲੀਟੀਕਲੀ ਲੀਡਰ ਕਹਿ ਲਈਏ ਜਾਂ ਕਲਾਕਾਰ, ਸੈਲੀਬ੍ਰਿਟੀ ਬਹੁਤ ਆਉਂਦੇ ਨੇ, ਸਾਨੂੰ ਇੱਥੇ ਬਹੁਤ ਮਿਲਦੇ ਨੇ। ਆਮ ਲੋਕ ਨੇ ਜਿਹੜੇ ਸਾਡੇ ਵਰਗੇ, ਉਹ ਤਾਂ ਚਲੋ ਇੱਥੇ ਆਉਂਦੇ ਹੀ ਰਹਿੰਦੇ ਨੇ। ਤਾਂ ਇੱਥੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ। ਦੇਖ ਰਹੇ ਹੋ ਤੁਸੀਂ ਕਿੰਨਾ ਕਰਾਊਡ ਅੱਜ। ਸਾਰੀਆਂ ਹੀ ਕਿਸ਼ਤੀਆਂ ਤਕਰੀਬਨ ਚੱਲ ਹੀ ਰਹੀਆਂ ਨੇ ਪਾਣੀ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਵਿਊ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੌਣਕ ਹੈ ਜਿਹੜੀ ਲੱਗੀ ਹੋਈ ਹੈ ਲੇਕ ਤੇ। ਯਾਰ ਦੋਸਤ ਤੇ ਹੋਰ ਉਹ ਬੱਚਿਆਂ ਨੂੰ ਫੜ ਲਓ ਜੀ, ਬੱਚੇ ਨਾ ਡਿੱਗ ਜਾਣ ਜੀ ਡੂੰਘੇ।
ਲੋਕ ਕਈ ਵਾਰੀ ਬੇਪਰਵਾਹੀ ਕਰ ਜਾਂਦੇ ਆ ਬੱਚੇ। ਪਾਣੀ ਹੈ ਡੂੰਘਾ, ਕਿਉਂਕਿ ਬਾਰਿਸ਼ਾਂ ਹੋ ਰਹੀਆਂ ਨੇ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਬੱਚਿਆਂ ਨੂੰ ਇਕੱਲੇ ਨਹੀਂ ਛੱਡਣਾ ਚਾਹੀਦਾ। ਬੱਚਿਆਂ ਦਾ ਕੁਛ ਨਹੀਂ ਪਤਾ ਹੁੰਦਾ ਕਿ ਕਿਸ ਪਾਸੇ ਨੂੰ ਬੱਚਿਆਂ ਨੇ ਜਿਹੜਾ ਲੰਘ ਜਾਣਾ ਹੈ, ਕਿਉਂਕਿ ਬੱਚੇ ਤਾਂ ਬੱਚੇ ਹੁੰਦੇ ਨੇ। ਸੋ ਰੌਣਕ ਮੇਲਾ ਇੱਥੇ ਜਿਹੜਾ ਲੱਗਿਆ ਰਹਿੰਦਾ 24 ਘੰਟੇ। ਬਹੁਤ ਦੂਰੋਂ ਦੁਰਾਡੇ ਜਿਹੜੇ ਲੋਕ ਇੱਥੇ ਆਉਂਦੇ ਨੇ। ਇੱਧਰ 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 ਆ ਜਾਓ ਪੁੱਤ, ਅਕਾਲ ਇੱਧਰ। ਅੱਜ ਅਸੀਂ ਵੀ ਆਪਣੇ ਬੱਚੇ ਨੂੰ ਨਾਲ ਲੈ ਕੇ ਆਏ ਸੀ ਘੁਮਾਉਣ ਵਾਸਤੇ ਲੇਕ 'ਤੇ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਜਿਹੜੀ ਦੂਰ ਤੱਕ ਭੀੜ ਹੈ ਲੱਗੀ ਹੋਈ ਹੈ ਲੇਕ ਦੇ ਪੂਰੇ ਜਿਹੜੇ ਕੰਢੇ ਨੇ। ਜੇਕਰ ਲੇਕ ਦੇ ਤਿੰਨਾਂ ਪਾਸਿਆਂ 'ਤੇ ਦੇਖੀਏ, ਕੰਢਿਆਂ 'ਤੇ ਲੋਕ ਹੀ ਲੋਕ ਅੱਜ ਬੈਠੇ ਨੇ। ਬਹੁਤ ਜ਼ਿਆਦਾ ਰਸ਼ ਹੈ ਜਿਹੜਾ, ਕਿਉਂਕਿ ਸੰਡੇ ਵੀ ਅੱਜ, ਪਰ ਹਰ ਇੱਕ ਸੰਡੇ ਇੰਨਾ ਰਸ਼ ਨਹੀਂ ਹੁੰਦਾ, ਬਟ ਅੱਜ ਤਾਂ ਕੁਛ ਜ਼ਿਆਦਾ ਹੀ ਆ। ਅੱਜ ਬਹੁਤ ਜ਼ਿਆਦਾ ਰਸ਼ ਹੈ ਜਿਹੜਾ। ਸੋ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਲੋਕ ਆ ਜਿਹੜੇ ਆਏ ਹੋਏ ਨੇ। ਸੋ ਅਸੀਂ ਇੱਥੇ ਇੱਕ ਕੰਢੇ 'ਤੇ ਤੁਹਾਨੂੰ ਬਿਠਾ ਕੇ ਜਿਹੜਾ ਵਿਊ ਆ ਲੇਕ ਦਾ, ਉਹ ਦਿਖਾਉਂਦੇ ਆ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਪਰਿਵਾਰ ਲਗਾਤਾਰ ਆ ਰਹੇ ਨੇ ਇੱਥੇ। ਪਰਿਵਾਰਾਂ ਦੇ ਨਾਲ ਬਹੁਤ ਲੋਕ ਆਉਂਦੇ ਨੇ, ਯਾਰ ਦੋਸਤਾਂ ਦੇ ਨੇ, ਇੱਕ ਦੂਜੇ ਦੇ ਨਾਲ ਹਾਸੀ ਮਜ਼ਾਕ ਕਰਦੇ ਨੇ। ਸੋ ਚਿੱਲ ਮਾਰਨ ਵਾਲੀ ਜਗ੍ਹਾ ਇੱਥੇ, ਘੁੰਮਣ ਫਿਰਨ ਨੂੰ ਪੂਰਾ ਜਿਹੜਾ ਵਧੀਆ ਪਲੇਸ ਹੈ। ਹਾਂ, ਇੱਥੇ ਤੁਸੀਂ ਜਿਵੇਂ ਡਰਿੰਕ ਵਗੈਰਾ ਨਾਲ ਨਹੀਂ ਲੈ ਕੇ ਆ ਸਕਦੇ, ਕੁਛ ਕੁ ਚੀਜ਼ਾਂ 'ਤੇ ਇੱਥੇ ਜਿਹੜਾ ਬੈਨ ਹੈ ਲਾਇਆ ਹੋਇਆ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ, ਕਿਉਂਕਿ ਫਿਰ ਆ ਕੇ ਨੌਜਵਾਨ ਕਈ ਵਾਰ ਖੱਪ ਖਾਨਾ ਕਰ ਦਿੰਦੇ ਆ, ਫਿਰ ਉਹ ਲੜਾਈ ਝਗੜਾ ਜਾਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਣ ਦੇ ਚਾਂਸ ਰਹਿੰਦੇ ਆ। ਸੋ ਬਾਕੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਰੌਣਕ ਜਿਹੜੀ ਆ ਪੂਰੀ ਲੇਕ ਦੇ ਉੱਪਰ ਲੱਗੀ ਹੋਈ ਆ। ਕਿਸ਼ਤੀਆਂ ਦੀ ਗੱਲ ਕਰੀਏ ਜੇਕਰ, ਦੇਖੋ ਕਿਸ ਤਰ੍ਹਾਂ ਕਿਸ਼ਤੀਆਂ ਜਿਹੜੀਆਂ ਚਲਾ ਰਹੇ ਨੇ ਲੋਕ। ਦੇਖ ਰਹੇ ਹੋ, ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਨਾਲ ਜਿਹੜੀ ਬੋਟਿੰਗ ਇੱਥੇ ਕੀਤੀ ਜਾ ਰਹੀ ਹੈ। ਹਾਂ, ਜਾਣਾ, ਬੋਟਿੰਗ ਕਰਨੀ ਹੈ? ਕਰਨੀ। ਹਾਂ, ਦੇਖੋ ਵਿਊ ਹੈ ਜਿਹੜਾ ਉਹ ਬਹੁਤ ਹੀ ਪਿਆਰਾ ਲੇਕ ਦਾ ਵਿਊ ਹੈ। ਸੋ ਬਹੁਤ ਲੋਕ ਜਿਹੜੇ ਇੱਥੇ ਦੂਰ ਦੁਰਾਡੇ ਤੋਂ ਆਉਂਦੇ ਨੇ, ਬਹੁਤ ਕਰਾਊਡ ਹੈ। ਸੋ ਤੁਸੀਂ ਵੀ ਆਪਣੇ ਪਰਿਵਾਰ ਨਾਲ ਜ਼ਰੂਰ ਹੈ ਜਿਹੜਾ ਇੱਥੇ ਲੈ ਕੇ ਆਓ, ਆ ਕੇ ਲੇਕ ਦਾ ਜਿਹੜਾ ਆਨੰਦ ਮਾਣੋ ਇੱਥੇ।
ਰੌਣਕ ਮੇਲਾ ਜਿਹੜਾ ਦੇਖੋ। ਸੋ ਲੋਕ ਲਗਾਤਾਰ ਫੋਟੋਆਂ ਸੈਲਫੀਆਂ ਇੱਥੇ ਲੈ ਰਹੇ ਨੇ। ਸੋ ਅੱਜ ਪੂਰੀ ਜਿੰਨੀਆਂ ਵੀ ਕਿਸ਼ਤੀਆਂ ਨੇ, ਬੋਟ ਹੈ, ਬੋਟਿੰਗ ਕਰਨ ਦੇ ਲਈ ਸਾਰੇ ਲੋਕ ਗਏ ਹੋਏ ਨੇ ਲੇਕ ਦੇ ਵਿੱਚ। ਤਾਂ ਇੱਕ ਜਿਹੜੀ ਵੱਡੀ ਬੋਟ ਹੈ ਫੈਮਲੀਆਂ ਵਾਸਤੇ ਹੈ, ਉਹ ਫੈਮਲੀਆਂ ਉਸ ਵਿੱਚ ਬਹਿੰਦੀਆਂ ਨੇ ਬੋਟ ਦੇ ਵਿੱਚ। ਤਾਂ ਦੇਖ ਰਹੇ ਹੋ ਤੁਸੀਂ, ਕਈ ਵਾਰੀ ਪਹਾੜਾਂ 'ਚ ਜਦੋਂ ਪਾਣੀ ਆਉਂਦਾ ਇਸ ਲੇਕ ਦੇ ਵਿੱਚ ਵੱਜ ਜਾਂਦਾ, ਫਿਰ ਜਿਹੜਾ ਪਾਣੀ ਲੇਕ ਦਾ ਉਹ ਛੱਡਿਆ ਜਾਂਦਾ। ਜਿਵੇਂ ਘੱਗਰ ਦੇ ਵਿੱਚ ਨੂੰ ਪਰਲੀ ਸਾਈਡ ਜਿਹੜੇ ਲੇਕ ਦੇ ਦਰਵਾਜ਼ੇ ਨੇ, ਉਹ ਪਰਲੇ ਕੋਨੇ ਉੱਧਰ ਉਸ ਕੋਨੇ ਦੇ ਵਿੱਚ ਲੇਕ ਦੇ ਜਿਹੜੇ ਦਰਵਾਜ਼ੇ ਨੇ ਸਿੱਧਰ ਇੱਧਰ ਜਿੱਧਰ ਨੂੰ ਕੈਮਰਾ ਹੈ ਤੁਸੀਂ ਸਿੱਧਾ ਬਿਲਕੁਲ ਨੱਕ ਦੀ ਸੀਧ ਨੂੰ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਲੋਕਾਂ ਦਾ ਲਗਾਤਾਰ ਜਿਹੜਾ ਆਉਣਾ ਜਾਣਾ ਉਹ ਲੱਗਿਆ ਹੋਇਆ। ਕੋਈ ਬੈਠਾ ਚੈਟ ਕਰ ਰਿਹਾ, ਕੋਈ ਕਿਸੇ ਨਾਲ ਗੱਲ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਇਸ ਤਰ੍ਹਾਂ ਲੋਕ ਇੱਥੇ ਜਿਹੜਾ ਆਪਣਾ ਇੰਜੋਏ ਆ ਉਹ ਕਰਦੇ ਹੋਏ ਦਿਖਾਈ ਤੁਹਾਨੂੰ ਦੇਣਗੇ। ਸੋ ਹੋਰ ਵੀ ਬਹੁਤ ਜਿਹੜੀ ਇਹ ਲੰਮੀ ਹੈ ਲੇਕ, ਬਹੁਤ ਦੂਰ ਤੱਕ ਹੈ, ਬਟ ਉੱਥੇ ਤੱਕ ਜਾਣ ਦੇ ਲਈ ਥੋੜ੍ਹਾ ਸਮਾਂ ਲੱਗ ਜਾਣਾ ਕਿਉਂਕਿ ਭੀੜ ਬਹੁਤ ਅੱਜ, ਕਰਾਊਡ ਬਹੁਤ ਹੈ ਇੱਥੇ ਲੇਕ 'ਤੇ। ਇੱਕ ਪਿੱਪਲ ਹੈ, ਉਸ ਪਿੱਪਲ ਦੀ ਵੀ ਇੱਕ ਦਾਸਤਾਨ ਹੈ, ਉਸ ਦਾ ਵੀ ਜਿਹੜਾ ਇੱਕ ਇਤਿਹਾਸ ਹੈ। ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਜਿਹੜਾ ਬਿਆਨ ਵੀ ਕੀਤਾ ਜਾਂਦਾ ਵੀਡੀਓ ਬਣਾ ਕੇ, ਬਹੁਤ ਸਾਰੇ ਲੋਕਾਂ ਨੂੰ ਪਤਾ, ਬਹੁਤਿਆਂ ਨੂੰ ਨਹੀਂ ਵੀ ਪਤਾ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਆਪਣਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ ਇੱਥੇ। ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਹੈ ਉਹ ਆਉਂਦੇ ਨੇ, ਦੇਖ ਰਹੇ ਹੋ ਤੁਸੀਂ। ਅੱਗੇ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਸੈਲਫੀਆਂ ਲਈਆਂ ਜਾ ਰਹੀਆਂ ਨੇ ਫੈਮਲੀਜ਼ ਨੂੰ ਨਾਲ ਲੈ ਕੇ। ਦੇਖੋ ਦੇਖੋ ਫੈਮਿਲੀ ਇਹਦੇ ਨਾਲ ਜਿਹੜੀ ਬੋਟਿੰਗ ਇੱਥੇ ਲੋਕ ਕਰਦੇ ਨੇ, ਬਹੁਤ ਨਜ਼ਾਰਾ ਆਉਂਦਾ ਜਦੋਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਉਂਦੇ ਹੋ, ਬੋਟਿੰਗ ਕਰਦੇ ਹੋ। ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਵਿਊ ਹੈ। ਦੇਖੋ ਲੋਕ ਕਿਸ ਤਰ੍ਹਾਂ ਨਾਲ ਜਿਹੜੇ ਬੈਠੇ ਹੋਏ ਨੇ। ਆਪਾਂ ਵੀ ਇੱਕ ਜਗ੍ਹਾ ਹੁਣ ਬੈਠ ਜਾਂਦੇ ਹਾਂ, ਇੱਥੇ ਬੈਠ ਕੇ ਵੀਡੀਓਜ਼ ਜਿਹੜੀਆਂ ਬਣਾਵਾਂਗੇ। ਵਾਹ ਜੀ ਵਾਹ, ਇਹ ਠੀਕ ਨਹੀਂ ਯਾਰ ਕੋਨਾ ਬੈਠਣ ਨੂੰ, ਉਹ ਅੱਗੇ ਜੀ ਬੈਠੇ ਆ। ਜਾਓ ਚਲੋ ਕਰ, ਚਲੋ ਪੁੱਤ, ਆ ਜਾਓ ਆ ਜਾਓ, ਚੱਕ ਕੇ ਰੱਖੀ।
ਦੇਖ ਰਹੇ ਹੋ ਤੁਸੀਂ, ਬਹੁਤ ਪਿਆਰਾ ਜਿਹੜਾ ਵਿਊ ਹੈ। ਪਾਰਕਾਂ ਬਣੀਆਂ ਹੋਈਆਂ ਨੇ, ਪਾਰਕਾਂ 'ਚ ਇੱਥੇ ਜੋੜੇ ਬੈਠੇ ਰਹਿੰਦੇ ਨੇ। ਛੱਡ ਦਿਓ ਇਹਨੂੰ ਹੁਣ। ਸੋ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਿਹੜਾ ਅੱਜ ਦਾ ਸੰਡੇ ਦਾ ਵਿਊ? ਸੰਡੇ ਨੂੰ ਆਉਣ ਵਾਲੇ ਵੀਰ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਰਸ਼ ਆਉਂਦਾ। ਆ ਕੇ ਸੰਡੇ ਨੂੰ ਵੀ ਫਾਇਦਾ, ਕਿਉਂਕਿ ਸੰਡੇ ਨੂੰ ਜ਼ਿਆਦਾ ਰਸ਼ ਵੀ ਹੁੰਦਾ। ਸੋ ਵਧੀਆ ਰੌਣਕ ਮੇਲਾ ਜਿਹਾ ਲੱਗਿਆ ਰਹਿੰਦਾ। ਫੰਕਸ਼ਨ ਤੁਸੀਂ ਕਰ ਸਕਦੇ ਹੋ ਸੰਡੇ ਆ ਕੇ, ਕਿਉਂਕਿ ਜੇ ਤੁਸੀਂ ਕਿਸੇ ਹੋਰ ਦਿਨ ਆਉਂਦੇ ਹੋ ਫਿਰ ਇੰਨਾ ਕਰਾਊਡ ਨਹੀਂ ਹੁੰਦਾ। ਸੋ ਕਰਾਊਡ ਦੇ ਨਾਲ ਹੀ ਘੁੰਮਣ ਵਾਲੀਆਂ ਥਾਵਾਂ ਤਾਂ ਚੰਗੀਆਂ ਲੱਗਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।